ਆਹ ਦੇਖੋ, ਪੰਜਾਬ 'ਚ ਸਾਰੇ ਜ਼ਿਲ੍ਹਿਆਂ 'ਚ ਪਈ ਹੋਈ ਆ ਜਾਂ ਕਿਤੇ ਕਿਤੇ ਆ ਬਾਈ? ਬਹੁਤ, ਹੁਣ ਤਾਂ ਚਲੋ ਘਟ ਗਈ, ਸਵੇਰੇ ਤਾਂ ਬਹੁਤ ਪਈ ਅੱਜ ਧੁੰਦ। ਹੋਰ ਕਿੱਥੇ ਕਿੱਥੇ ਪਈ ਹੋਈ ਆ? ਵਿੱਚ ਸਾਫ਼ ਧੁੱਪ ਧੁੱਪ ਨਿਕਲੀ ਆ ਕਿਤੇ ਨਹੀਂ ਸਾਫ਼ ਪੰਜਾਬ 'ਚ, ਜਾਂ ਸਾਰੀ ਅੱਜ ਧੁੰਦ ਪਈ ਹੋਈ ਆ? ਹੋਰ ਸਾਰੇ ਠਾਕ ਹੋ? ਜਦੋਂ ਦੀਂਹਦਾ ਨਹੀਂ, ਆਹ ਦੇਖੋ, ਬਹੁਤ ਜ਼ਿਆਦਾ ਧੁੰਦ ਪਈ ਆ ਹਜੇ ਵੀ। ਸ਼ਾਮ ਨੂੰ ਫੇਰ ਟਾਈਮ ਨਾਲ ਹੀ ਪੈ ਜਾਣਾ, ਬਸ ਪੈਣ ਲੱਗ ਗਈ ਦੁਬਾਰਾ, ਧੁੱਪ ਤਾਂ ਨਿਕਲੀ ਨਹੀਂ। ਕਿੱਥੇ ਕਿੱਥੇ ਪਈ ਹੋਈ ਆ? ਧੁੱਪ ਧੁੱਪ ਨਿਕਲੀ ਹੈ ਕਿ ਨਹੀਂ ਪਈ? ਹਾਂ ਦਾ ਗੇੜਾ ਜਵਾਕ ਅੰਦਰ ਅੱਕ ਜਾਂਦੇ ਠੰਡ 'ਚ। ਹੋਰ ਸਾਰੇ ਠੀਕ ਠਾਕ ਬਈ? ਦੇ ਹੁੰਦੇ ਹੋ? ਸ਼ਹਿਰ ਜ਼ਿਲ੍ਹਾ ਆਪਣਾ ਕਿਹੜਾ ਪਿੰਡ? ਹਾਂ, ਆ ਜਾਓ। ਮੈਂ ਬਾਹਰ ਹੋਇਆ ਵਾ। ਘਰੇ ਰੋ ਰੋ ਲੈ ਗਿਆ। ਹਾਂ, ਤਰੇਲ ਵੀ ਬਹੁਤ ਪਈ ਹੋਈ ਹੈ ਧੁੰਦ ਨਾਲ ਅੱਜ, ਪਾਣੀ ਪਾਣੀ ਸੀਗਾ। ਦਰਖਤ ਹਜੇ ਤੱਕ ਜਿਉਂਦੇ ਨੇ। ਖੇਤਾਂ 'ਚ ਦੇਖ ਲਓ, ਹਜੇ ਤੱਕ ਫੇਰ ਦੁਬਾਰਾ ਮੈਂ ਨਾ ਪੈਣ ਲੱਗ ਗਈ ਬਸ। 2 ਕੁ ਘੰਟੇ ਫੁੱਲ ਪੈ ਜਾਣੀ ਆ ਫੇਰ। ਐਤਕੀ ਪਈਆਂ ਵੀ ਧੁੰਦ ਧੰਦ ਇੰਨੇ ਹੈ ਨਹੀਂ, ਘੱਟ ਤਾਂ 10 ਦਿਨ ਦੀ ਤਾਂ ਹੁੰਦਾ ਅੱਗੇ ਠੰਡ ਧੁੰਦ ਧੁੰਦ ਨਹੀਂ ਇੰਨੀ ਪਈ, ਕਿਤੇ ਕਿਤੇ ਪਈ ਆ ਟਾਈਮ ਲਈ, ਨਹੀਂ ਤਾਂ ਸਭ ਇੱਧਰ ਨਹਿਰਾਂ ਵੀ ਪਹਿਲਾਂ ਬੰਦ ਸੀਗੀਆਂ, ਨਹਿਰਾਂ ਪਤਾ ਨਹੀਂ ਉਹਨਾਂ ਨੇ ਚਲਾਤੀਆਂ, ਤਾਂ ਕਰਕੇ ਤਾਂ ਨਹੀਂ ਪਈ, ਪਰ ਨਹਿਰਾਂ ਦੇ ਲਾਗੇ ਲਾਗੇ ਹੋਊ, ਇਹ ਸਾਰੇ ਹੀ ਆ। ਤਾਂ ਹੀ ਮੈਂ ਕਿਹਾ ਸਾਰੀ ਪਈ ਹੋਈ ਆ ਇਹ, ਪੰਜਾਬ ਵੀ ਹੈਗੀ। ਸਾ ਕੁੱਤਾ ਦੂਰ ਹੈ ਉੱਥੇ, ਉਧਰ ਚੱਲ। ਕੁੱਤਾ ਕੀ ਰਹਿ ਗਿਆ ਦੂਰ ਆ ਉਹਦੇ। ਹੋਰ ਭਾਈ ਸਾਰੇ ਠੀਕ ਠਾਕ ਹੋ ਬਾਈ? ਬਾਈ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਾਂ ਲਾਈਵ ਕਿੱਥੋਂ ਦੇਖਦੇ ਆ, ਤੇ ਆਹ ਧੁੰਦ ਬਾਰੇ ਵੀ ਦੱਸਿਓ ਵੀ ਮੌਸਮ ਦਾ। ਚਲੋ ਠੀਕ ਹੈ ਜੀ।